ਦੱਸਦੀ ਕਿ CBI ਨੂੰ ਵੱਡੀ ਕਾਮਯਾਬੀ ਮਿਲੀ ਹੈ। UAE ਤੋਂ ਧਰਮਿੰਦਰ ਸਿੰਘ ਨੂੰ ਭਾਰਤ ਲਿਆਂਦਾ ਗਿਆ ਹੈ। ਭਾਰਤ ਲਿਆਂਦਾ ਗਿਆ ਹੈ। ਬੀਕੇਆਈ ਦਾ ਅੱਤਵਾਦੀ ਮੁਲਜ਼ਮ ਤੇ ਫੰਡ ਇਕੱਠਾ ਕਰਨ, ਜਬਰੀ ਵਸੂਲੀ ਦੇ ਇਲਜ਼ਾਮ ਜਿਹੜੇ ਸੀਗੇ ਇਹਨਾਂ ਦੇ ਉੱਪਰ ਲੱਗੇ ਸੀਗੇ ਤੇ ਉੱਥੇ ਲੰਬੇ ਸਮੇਂ ਤੋਂ ਭਾਰਤ ਚੋਂ ਫਰਾਰ ਸੀਗਾ ਇਹ ਮੁਸਲਿਮ ਧਰਮਿੰਦਰ ਸਿੰਘ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਿਹਾ। ਧਰਮਿੰਦਰ ਸਿੰਘ ਨੂੰ ਜਿਹੜਾ ਹੈ ਭਾਰਤ ਲਿਆਂਦਾ ਗਿਆ ਹੈ UAE ਤੋਂ। ਇਸ ਵੇਲੇ ਦੀ ਵੱਡੀ ਖਬਰ, ਵੱਡੀ ਜਾਣਕਾਰੀ ਸਾਂਝੀ ਕਰ ਰਹੇ ਹਾਂ। CBI ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਲੰਬੇ ਸਮੇਂ ਤੋਂ ਫਰਾਰ ਸੀਗਾ ਭਾਰਤ ਦੇ ਵਿੱਚੋਂ ਧਰਮਿੰਦਰ ਸਿੰਘ, ਜਿਸ ਨੂੰ ਹੁਣ UAE ਤੋਂ ਜਿਹੜਾ ਹੈ ਭਾਰਤ ਲਿਆਂਦਾ ਗਿਆ। ਉੱਥੇ ਹੀ ਮੁਲਜ਼ਮ ਤੇ ਫੰਡ ਇਕੱਠਾ ਕਰਨ ਤੇ ਜਬਰਨ ਵਸੂਲੀ ਦੇ ਇਲਜ਼ਾਮ ਜਿਹੜੇ ਇਸ ਦੇ ਉੱਤੇ ਲੱਗੇ ਹੋਏ ਸੀਗੇ, ਜਿਸ ਨੂੰ ਵੇਖਦੇ ਹੋਏ ਫਰਾਰ ਹੋ ਗਿਆ ਸੀਗਾ ਭਾਰਤ ਦੇ ਵਿੱਚੋਂ, UAE ਦੇ ਵਿੱਚ ਸੀਗਾ, ਜਿਸ ਨੂੰ ਵੇਖਦਾ ਸੀ ਕਿ CBI ਦੇ ਇਸ ਦੇ ਉੱਪਰ ਕਾਰਵਾਈ ਕੀਤੀ, ਜਿਸ ਦੇ ਵਿੱਚ CBI ਨੂੰ ਵੱਡੀ ਕਾਮਯਾਬੀ ਜਿਹੜੀ ਉਹ ਮਿਲੀ ਹੈ। UAE ਤੋਂ ਧਰਮਿੰਦਰ ਸਿੰਘ ਨੂੰ ਭਾਰਤ ਜਿਹੜਾ ਲਿਆਂਦਾ ਗਿਆ।